ਬਚ ਵੀ ਜਾਵੇ, ਜੇ ਉਹਨੂੰ ਕੋਈ ਜਾਨਵਰ ਨਾ ਵੀ ਖਾਵੇ, ਤੇ ਉਹਦੀ ਮੌਤ ਜਿਹੜੀ ਅਖੀਰ ਹੁੰਦੀ ਹੈ ਵੀ ਉਹਦੀ ਜ਼ਹਿਰ ਅੰਦਰ ਵੱਧਦੀ ਜਾਂਦੀ ਹੈ, ਸਰੀਰ ਕਮਜ਼ੋਰ ਹੁੰਦਾ ਜਾਂਦਾ, ਆਪ ਦੀ ਜ਼ਹਿਰ ਦੇ ਅੰਦਰ ਸੜ ਸੜ ਕੇ ਸੱਪ ਜਿਹੜਾ ਮਰ ਜਾਂਦਾ। ਉਹੀ ਮਨਮੁਖ ਦੀ ਖੇਡ ਹੈ। ਜਦੋਂ ਬਚਪਨ ਹੈ, ਭਰ ਜਵਾਨੀ ਹੈ, ਉਦੋਂ ਨਿੰਦਿਆ, ਦੁਬਿਧਾ, ਕ੍ਰੋਧ, ਲੜਾਈਆਂ ਸਭ ਕੁਝ ਕਰ ਵੀ ਲੈਂਦਾ ਹੈ, ਅੰਦਰ ਕ੍ਰੋਧ ਪਾਲਦਾ ਹੈ, ਦੁਬਿਧਾ ਕਰਦਾ। ਜਦੋਂ ਫਿਰ ਉਹ ਬੁਢੇਪਾ ਆਉਂਦਾ, ਉਹ ਜਿਹੜੀਆਂ ਚਿੰਤਾਵਾਂ, ਕ੍ਰੋਧ, ਕਲੇਸ਼ ਨੇ, ਉਹ ਬੁਢੇਪੇ ਦੇ ਵਿੱਚ ਜਾ ਕੇ ਟੈਨਸ਼ਨ, ਤਣਾਅ ਦਾ ਰੂਪ ਧਾਰਨ ਕਰਕੇ ਉਹਨੂੰ ਤੰਗ ਕਰਦੀਆਂ ਨੇ, ਰਾਤ ਰਾਤ ਨੂੰ ਸੌਣ ਨਹੀਂ ਦਿੰਦੀਆਂ ਉਹਨੂੰ। ਉਹੀ ਖੇਡ ਚੱਲ ਪੈਂਦੀ ਦਿਮਾਗ ਵਿੱਚ, ਕੋਈ ਪੁਰਾਤਨ ਚੱਲ ਪਿਆ, ਜੋ ਪਾਪ ਕੀਤੇ ਨੇ, ਜੋ ਪੁੰਨ ਕੀਤੇ ਨੇ, ਜੋ ਕੋਈ ਉਹ ਚੱਲ ਪੈਂਦੀ ਰਾਤ ਨੂੰ ਦਿਮਾਗ ਸਾਰੀ ਰਾਤ ਚੱਲਦੀ, ਕਹਿੰਦਾ ਨੀਂਦ ਨਹੀਂ ਆਉਂਦੀ, ਜ਼ਹਿਰ ਵੱਧ ਗਈ ਨਾ। ਤੇ ਅਖੀਰ ਉਹੀ ਜ਼ਹਿਰ ਉਹਦੇ ਸਰੀਰ ਨੂੰ ਖੀਣ ਕਰ ਕਰਕੇ ਫੁਰਨਿਆਂ ਦੇ ਵਿੱਚ ਹੀ ਉਹ ਮਰ ਜਾਂਦਾ। ਹੁਣ ਜਿਹੜੀ ਗੱਲ ਮਣੀ ਦੀ ਹੈ, ਤਿੰਨ ਤਰ੍ਹਾਂ ਦੇ ਸੱਪ ਨੇ, ਸੱਪ ਦੇ ਅੰਦਰ ਮਣੀ ਹੁੰਦੀ ਹੈ, ਜਿਵੇਂ ਜਿਵੇਂ ਕੁਦਰਤ ਉਹਦੇ ਨਾਲ ਖਿਲਵਾੜ ਨਹੀਂ ਕਰਦੀ, ਉਹਦੇ ਅੰਦਰ ਮਣੀ ਪ੍ਰਗਟ ਹੁੰਦੀ ਜਾਂਦੀ ਹੈ। ਉਹ ਮੋਤੀ ਜਿਹਾ ਇੱਕ ਹੁੰਦਾ, ਹੋਰ ਕੋਈ ਉਹਦੇ ਮਣੀ ਨਹੀਂ, ਨਾਗਮਣੀ ਉਹਨੂੰ ਕਹਿੰਦੇ ਨੇ। ਕਈ ਵਾਰੀ ਕੋਈ ਪੁਰਾਤਨ ਜੋਗੀ ਕੱਢਦੇ ਸੀ, ਅੱਜ ਕੱਲ੍ਹ ਤਾਂ ਐਵੇਂ ਹੀ ਚੁੱਕੀ ਫਿਰਦੇ ਹੁੰਦੇ। ਇੱਕ ਸੱਪ ਹੈ, ਉਹਦੇ ਅੰਦਰ ਮਣੀ ਹੈ, ਉਹਨੂੰ ਕੱਢਣੀ ਨਹੀਂ ਆਉਂਦੀ। ਦੂਸਰਾ ਸੱਪ ਹੈ, ਉਸ ਮਣੀ ਨੂੰ ਸਿਰ ਦੇ ਵਿੱਚੋਂ ਕੱਢ ਲੈਂਦਾ ਹੈ, ਜਿਵੇਂ ਮਾਤਾ ਬੱਚੇ ਨੂੰ ਜਨਮ ਦਿੰਦੀ ਹੈ ਨਾ, ਵਿਧੀ ਵਿਧਾਨ ਹੈ। ਉਹ ਮਣੀ ਨੂੰ ਕੱਢ ਲੈਂਦਾ, ਪਰ ਉਹਦੇ ਵਿੱਚੋਂ ਸਹਿਜ ਸੁਭਾਈ ਮਣੀ ਬਾਹਰ ਆਈ, ਪਰ ਉਹਨੂੰ ਪਤਾ ਨਹੀਂ ਵੀ ਇਸ ਨੂੰ ਉਪਯੋਗ ਕਿਵੇਂ ਕਰਨਾ। ਤੀਸਰਾ ਜਿਹੜਾ ਇੱਕ ਸੱਪ ਹੈ, ਉਹ ਉਸ ਮਣੀ ਨੂੰ ਕੱਢ ਲੈਂਦਾ ਤੇ ਜਦੋਂ ਬੁਢੇਪੇ ਦੇ ਵਿੱਚ ਜਾ ਕੇ ਉਹਦੀ ਜ਼ਹਿਰ ਉਹਨੂੰ ਤੰਗ ਕਰਦੀ ਹੈ, ਸਮਾਂ ਆਉਣ ਤੇ ਉਹ ਮਣੀ ਪ੍ਰਗਟ ਹੋ ਕੇ ਬਾਹਰ ਆਉਂਦੀ, ਉਹ ਮਣੀ ਨੂੰ ਆਪਦੀ ਜੀਭਾ ਦੇ ਨਾਲ ਚੱਟਦਾ ਹੈ। ਉਹ ਜਦੋਂ ਮਣੀ ਨੂੰ ਜੀਭਾ ਦੇ ਨਾਲ ਚੱਟਦਾ, ਉਹ ਮਣੀ ਵਿੱਚ ਐਸਾ ਰਸ ਹੈ, ਰਸਾਇਣ ਰੱਖਿਆ ਹੋਇਆ ਕੁਦਰਤ ਨੇ, ਉਹ ਜਿਹੜਾ ਉਹਦੇ ਅੰਦਰ ਦਾ ਜ਼ਹਿਰ ਹੈ ਉਹ ਉਹਨੂੰ ਖਤਮ ਕਰਦਾ ਹੈ। ਤੇ ਉਹ ਜਿਹੜਾ ਸੱਪ ਹੈ, ਉਹ ਮਣੀ ਨੂੰ ਚੱਟਦਾ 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 ਉਹਦੇ ਅੰਦਰ ਦਾ ਜ਼ਹਿਰ ਤੇ ਵਿਚਾਰ ਸ਼ਾਂਤ ਹੁੰਦੇ ਨੇ। ਜਦੋਂ ਉਹਦੇ ਵਿਚਾਰ ਜੇਕਰ ਸ਼ਾਂਤ ਹੋ ਜਾਣ, ਲੰਬੀ ਉਮਰ ਉਹ ਮਣੀ ਨੂੰ ਉਸ ਨੂੰ ਚੱਟਦਾ ਰਵੇ, ਉਹਦੇ ਵਿਚਾਰ ਸ਼ਾਂਤ ਹੋ ਜਾਣ, ਉਸੇ ਜੂਨ ਵਿੱਚ ਉਹਦਾ ਮਨ ਜਿਹੜਾ ਮਨ ਹੀ ਫਸਿਆ ਹੋਇਆ ਨਾ, ਸੱਪ ਬਣਿਆ, ਉਹ ਵੈਰਾਗ ਕਰ ਜਾਵੇ ਵੀ ਹੇ ਸੱਚੇ ਪਾਤਸ਼ਾਹ ਮੈਨੂੰ ਕਿੱਥੇ ਫਸਾਇਆ, ਇੱਥੋਂ ਕੱਢ ਲੈ, ਉਹਦੀ ਜੂਨ ਬਦਲੀ ਹੋ ਜਾਂਦੀ ਹੈ। ਜਿਹੜਾ ਆਪਾਂ ਕਹਿੰਦੇ ਨਾ ਵੀ 100 ਸਾਲ ਦਾ ਸੱਪ ਅਮਰ ਹੋ ਜਾਂਦਾ ਹੈ, ਅਮਰ ਉਹ ਇਸ ਤਰ੍ਹਾਂ ਨਹੀਂ ਹੁੰਦਾ ਵੀ ਉਹ ਕਹਿੰਦੇ ਜੀ ਉਹ ਰੂਪ ਧਾਰਨ ਕਰ ਲੈਂਦਾ। ਰੂਪ ਇਸ ਤਰ੍ਹਾਂ ਨਹੀਂ ਵੀ ਕੋਈ ਸੱਪ ਬਈ ਜੀ ਬੰਦਾ ਬਣ ਗਿਆ ਹੁਣ ਸੱਪ ਬਣ ਗਿਆ, ਇਸ ਤਰ੍ਹਾਂ ਨਹੀਂ। ਰੂਪ ਧਾਰਨ ਕੀ ਹੈ ਵੀ ਜੋ ਲੰਬਾ ਅਰਸਾ ਉਸ ਮਣੀ ਨੂੰ ਚੂਸਦਾ ਰਵੇ, ਚੂਸਦਿਆਂ ਚੂਸਦਿਆਂ ਉਹਦੀ ਜ਼ਹਿਰ ਮਰਦੀ ਹੈ, ਉਹਦਾ ਮਨ ਸ਼ਾਂਤੀ ਵਿੱਚ ਜਾਂਦਾ ਤੇ ਉਹ ਫਸਿਆ ਤਾਂ ਤਾਂ ਹੀ ਹੋਇਆ ਨਾ, ਦੁਬਿਧਾ ਕੀਤੀ ਹੈ, ਕਲੇਸ਼ ਕੀਤਾ, ਉਹਨੂੰ ਸਰਪ ਦੀ ਜੂਨ ਮਿਲੀ ਹੈ। ਅੰਤਕਾਲ ਜੋ ਲਕਸ਼ਮੀ ਸਿਮਰੈ ਐਸੀ ਚਿੰਤਾ ਮੇਜੇ ਮਰੇ, ਸਰਪ ਜੋਨ ਵੱਲ ਵੱਲ ਉਤਰੈ, ਪਤਾ ਨਹੀਂ ਕਿੰਨੇ ਜਨਮ ਜਾਂਦਾ। ਉਹ ਮਣੀ ਉਸ ਦਾ ਇਲਾਜ ਕਰ ਸਕਦੀ ਹੈ। ਉਹ ਵੈਰਾਗ ਕਰੇਗਾ, ਪਸ਼ਚਾਤਾਪ ਕਰੇਗਾ, ਜਿਵੇਂ ਗੱਜ ਨੇ ਜਦੋਂ ਉਹਦੇ ਪੈਰਾਂ ਨੂੰ ਆ ਕੇ ਥੱਲੋਂ ਮਗਰਮੱਛ ਨੇ ਫੜ ਲਿਆ ਤੇ ਗੱਜ ਨੇ ਪੁਕਾਰ ਕੀਤੀ, ਗੱਜ ਸਿਉ ਹੋਤ ਸਹਾਇ, ਹੇ ਸੱਚੇ ਪਾਤਸ਼ਾਹ ਮੈਨੂੰ ਬਚਾ ਲੈ। ਉਹ ਕੋ ਪੁਰਬਲਾ ਜਪੀ ਤਪੀ ਸੀ, ਪਰ ਸਾਧੂਆਂ ਦਾ ਸਰਾਪਿਆ ਹੋਇਆ ਸੀਗਾ, ਹੁਕਮ 'ਚ ਨਹੀਂ ਚੱਲਿਆ, ਜਪ ਤਪ ਕਰਦਾ ਸੀਗਾ ਪਰ ਹੁਕਮ ਤੋਂ ਬਾਹਰ ਚੱਲ ਗਿਆ, ਸਾਧੂਆਂ ਨੇ ਸਰਾਪ ਦਿੱਤਾ ਤੇ ਉਹਨੂੰ ਹਾਥੀ ਦੀ ਜੂਨ ਮਿਲ ਗਈ।